हमारे करने वाले प्रेम से है प्रेम सिंह चंदूमान तो करो अखबारों में बयान है कि मैं जरा डेरा साहब है माफी हुई है हमायत करना अखबारों में बयान है इस करके झूठ ना बोलो इधर खड़े हो झूठने बोलो कथन में झूठ बोलो ਕੀ ਕੀ ਦੀਏ ਕਿ ਨਾਲੇ ਕਾਸੀ ਆਂਕ। ਅਖਬਾਰਾਂ ਖਬਰਾਂ ਨੇ। ਜਿਨ੍ਹਾਂ ਨੇ ਅਖਬਾਰਾਂ ਤੋਂ ਪ੍ਰੋਤਨ ਕੀਤੀ ਆ ਜਿਹੜੇ ਨੰਬਰੇ ਖੋੜਦਾ ਕਰੀ ਬੱਲੇ ਨੇ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ ਤੋਂ ਪ੍ਰੋਤਨ ਕੀਤੀ ਹੈ ਉਹਨਾਂ ਦੇ ਸਾਰੇ ਭਾਗ ਦੇ ਖੜੇ ਹੋ ਆਪਣੇ ਉਹਦੇ ਪਾਸੇ ਹੋ। श्री अकाल तख साहबा प्यार नहीं है डॉक्टर <स्तिण> वालों जारी होया था गुरु हम साहब मैं ना दर्जन ना कोई ब्याज दिता सिर्फ श्री अकाल तख साहब के जाहदाद से सहता मेरे नाम में अखबार से प्यार लगता है बल्कि मैं दूसरे दिन कोई अखबार तुम तो। कह कहना मैं सवाल ही पता नहीं करता मेरा मतलब बयान लाता छोटे दिन क्या जो बयान गलत लाया मेरे किसी तरह भी ना कुे दस्तर से ना कोई मैं बयान देता मेरा कुछ दाखिल वो बयान लाता मैं दूसरे दिन ही रोक चाहूंगा सवाल ही पैसा नहीं होता मैं भी इन बैठक कर ਇਕਰੰਤ ਤੋਹੇ ਦਾ ਨਾਮ ਲਉਂਦੇ ਗਾ। ਇਕਰਜਾਇ ਕਰੋ। ਇਕਰਜਾਇ ਕਰੋ। ਤੇਰਾ ਮੁਖੀ ਨੂੰ ਮਾਫੀ ਦੂਰ ਅਦੇਸ਼ੀ ਵਾਲਾ ਫੈਸਲਾ ਕਰ ਤੋਂ ਮਾਡਾ। ਆਂ ਬਿਆਹ ਨਾ ਕਰਾ। कहना मैं कोई तो ने प्यारिता मेरा प्यार कहना जी दफ्तर मैं नोट लिया मेरा बयान लाया लाया मैं मेरे आपने कोई ब्याज नहीं लाया के बना ਸਰੋਵਰੀ ਕਾਜੀਦਾਨ ਦੇ ਜਨਰਲ ਸੱਤਰ ਦੇ ਲੋਕ ਸਭਾ ਮੈਂਬਰ ਪ੍ਰਿੰਸ ਸਿੰਘ ਤੁੰਗਵਾਦਰਾ ਨੇ ਕਿਹਾ ਕਿ ਪੰਚੀ ਸਰਬੰਗੂ ਨੂੰ ਨੀਰਾ ਕਰਤਾ ਦੇ ਮੈਂਬਰ ਗੁਰਦੀਪ ਰਾਮ ਰੇਵੋ ਪਿਛਲੇ 8 ਸਾਲ ਤੋਂ ਲੱਗੇ ਆ ਰਹੇ ਇੱਕ ਧਾਰਮਿਕ ਮਾਮਲੇ 'ਤੇ ਮਾਫੀ ਲੈਣ ਮਾਫੀ ਦੇਣ ਦਾ ਫੈਸਲਾ ਦੂਰ ਦ੍ਰਿਸ਼ਟੀ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਹੈ। ਸਤਾਂਤੋਇਆ ਫੈਸਲਾ। ਇਹ ਐਗਰਨਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾਣੀ ਦੇ ਸਰ ਖਤਮ ਕਰਨ ਵਾਲਾ ਨਹੀਂ। ਖਤਮ ਕਰਵਾ ਲਾ ਸਗੋਂ ਸਾਧਨਾ ਨੂੰ ਸੁਕਾਈ ਦਈਏ ਹਮ ਹੋਰ ਬਣੇਗਾ ਇਹਨਾਂ ਭਾਰਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ ਯਾਦ ਰਹੇ 2007 ਦੇ ਸਮਾਗਮ ਦੌਰਾਨ ਅੱਗੇ ਉਹ ਮਿਹਰਵਾ ਦਿੱਤਾ ਹੈ ਇਹ ਕਦਮ ਧਿਆਨ ਅਕਸਰਾ ਉਹ ਮਿਹਰਵਾ ਅਗਾ ਤੱਕ ਨਾ ਦਾ ਲੋਕ ਸਿੰਘ ਸਿੱਧੂ ਦੇ ਪੱਤਰਕਾਰ ਹੈ ਇਹ ਧਿਆਨ ਦਾ ਸੰਗਠਨ ਜਿਹੜੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲੱਗਦਾ ਉਹ ਨਾ ਕਿੰਨਾ ਤੱਕ ਨਾ ਦੱਸਿਆ ਦਿੱਤਾ ਹੈ ਪੂਰੇ ਰਾਜ ਦੇ ਦਰਵਾਜ਼ੇ ਆ ਗਿਆ ਚਲੋ ਸਰੋਗਾਰਨ ਸਰਕਾਰਾਂ ਪਰਕਰੇ ਉਹ ਪਿਆ ਨਹੀਂ ਕਰਨ ਦਾ ਸਾਹਮਣੇ ਬੋਲੋ ਪੂਰੇ ਰਾਜ ਦੇ ਮਾਇਆ ਕ੍ਰਿਮਟੀ ਹਾਲੀਂ ਸੈਨਾ ਮੈਂ ਤੁਹਾਨੂੰ ਆਪਣੇ ਲੋਕਾਂ ਨੂੰ ਜਾਣ ਦਿੰਦਾ ਇਹ ਬਈਸ ਕੀਤਾ ਉਹ ਪੱਤਰਕਾਰ ਦੇ ਅੱਲਤ ਲਾਇਆ ਕੋ ਕੇਸ ਕੀਤਾ ਉਹਨੂੰ ਦੋਸ਼ ਤੇ ਹੈ ਜਦੋਂ ਸਬਦੀਰ ਸਿੰਘ ਨੇ ਆਪਣਾ ਸਕੂਲ ਨਾਮਾ ਸਬੂਤ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ ਹੈ ਇਹ ਕਹਿ ਹੈ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਗਈ ਤੁਸੀਂ ਰਾਜ ਦੇ ਹਮਾਇਤ ਕੀਤੀ ਹੈ ਤੁਸੀਂ ਇੱਕ ਪਾਸੇ ਹੋ ਪੱਛਮੀ ਪੰਜਾਬ ਦੇ ਇਲਾਕੇ ਵਿੱਚ ਇਹ ਹੈ। ਇਹ ਲੋਕਤ ਪ੍ਰਸ਼ਾਸਨ ਪਰਵਚਨਾ ਕਾਇਨ ਸੀ। ਪੁਨੇ ਗਾਵਰੇ ਤੋਂ ਪ੍ਰਨਾਲਾ ਸਰਕਾਰ ਦੇ ਇੱਕ ਵਜ਼ੀਰ ਤੇ ਜਦੋਂ ਮਾਜਰਾ ਦੇ ਸਾਥੀਆਂ ਨੇ ਅਕਾਲ ਤੱਕ ਸਰਪੇ ਦੀ ਮਾਰੂਸ ਠੇਰਾ ਪਾਇਆ ਤਾਂ ਉਹਾਈ ਮੈਚ ਸ਼ੁਰੂ ਕਰਨ ਤੇ ਉਹਨਾਂ ਨੇ ਤਕਰੀਬਨ 200 ਰੌਣਕ ਲਾਏ। ਇਸ ਦਾ ਦੋ ਫੈਕਟ੍ਰੇਸ਼ਨ ਵਰਕਰ ਤੇ ਇੱਕ ਮੁਸਾਫਰ जख्मी ਹੋ ਗਿਆ ਜਦੋਂ ਮਾਤਾ ਦੇਸ਼ ਮੈਡੀਕਸ ਨੇ ਅਕੰਧ ਪਾਸ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਪਰ ਫਰਕ ਤੋਂ ਲੋਕਾਂ ਨੇ ਬੋਲਾ ਹੁਕਮ ਦੇ ਸਹਰ ਕੋ ਰੋਗ ਲਿਆ ਤੁਸੀਂ ਕਿਹਾ ਕਿ ਜੀਓ ਕਿ ਮੈਂ ਹਾਜ਼ਰ ਨਹੀਂ ਸੀ ਤੁਸੀਂ ਕਿਹਾ ਕਿ ਅਮਰ ਮੈਂ ਹਾਜ਼ਰ ਸੀ ਮੈਂ ਜਨਵਰੀ ਜਨਵਰੀ ਨੂੰ ਫਿਰ ਤੁਹਾਡਾ ਫੈਕਟ੍ਰੇਸ਼ਨ ਤੁਹਾਡੇ ਵੱਲੋਂ ਫੈਕਟ੍ਰੇਸ਼ਨ ਨਾਲ ਟੱਕਰ ਇਹ ਦੋ ਮਾਤਾ ਦੇਸ਼ ਮੈਂ ਗੁਰੂ ਦੀ ਹਾਜ਼ਰੀ ਨਹੀਂ ਮੈਂ ਹੈ ਹੀ ਨਹੀਂ ਪਰ ਤੁਸੀਂ ਅੰਦਰ ਪਾਸ ਕੀ ਤਰ੍ਹਾਂ ਖਬਰਾਂ ਦਾ ਆਇਆ ਹੈ ਮੈਂ ਆਇਆ ਹਾਂ ਜੋਨੇ ਸਤੂ ਸੇ ਕੰਡਾ ਦਿਖਾਓ ਕਿ ਸੇ ਟਿਕਾਣਾ ਕਬਰਾਂ ਦਾ ਮੈਂ ਵੀ ਆਇਆ ਹੀ ਨਾ ਇਹ ਕਹਿ ਹੁੰਦਾ ਹੈ ਕਿ ਤੁਸੀ ਮਾਫ ਹੋਦੇ ਹੋ ਮੈਂ குரு ਦੀ ਹਾਜ਼ਰੀ ਕਹਿਣਾ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਕਿਹਾ ਕਿ ਮੈਂ குரு ਦੀ ਹਾਜ਼ਰੀ ਸੰਗਤ ਨੂੰ ਬੇਸਤੀ ਨਾ ਕਿ ਸ਼ਾਂਤ ਰੱਖੀ ਜਾਵੇ ਕਿਸੇ ਪਰਕਾਰ ਦਾ ਕੋਈ ਅਕਾਰ ਅਜ ਨਾ ਲਾਓ ਸੁਣਾਏ ਫਾਣੀ ਤੋਂ ਨਾ ਕਿਤੀ ਜਾਏ ਕਿਸੇ ਤਰ੍ਹਾਂ ਕੋਈ ਤਪੱਸਿਆ ਦੇ ਮਾਰਮੇ ਗਾਧ ਵਿੱਚ ਲਿਖ ਕੇ ਬਿਟਾਣਾ ਚਾਹੀਦਾ ਜੇ ਇਹ ਖਬਰਾਂ ਝੂਠ ਨੇ ਤੁਹਾਡਾ ਫਰਜ਼ ਬਣਦਾ ਸੀ ਕਿਉਂਕਿ ਤੁਸੀਂ ਕੋਈ ਅਨਾਰੀ ਕੋਈ ਅਨਪੜ੍ਹ ਲੀਡਰ ਨਹੀਂ ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ ਜੇਕਰ ਤੁਹਾਡੇ ਬਾਰੇ ਇਹ ਖਬਰਾਂ ਮਿਲੀਆਂ ਕਿ ਤੁਹਾਨੂੰ ਤਾਂ ਖੰਡਨ ਕਰਨਾ ਚਾਹੀਦਾ ਸੀ ਪਰ ਤੁਸੀਂ ਸਤਪੁਰਾ ਦੇ ਸਾਹਮਣੇ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ ਤੁਸੀਂ ਉਥੋਂ ਰਹਿ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ ਮੈਂ ਗੁਰੂ ਮਹਾਜਨ ਨਾਲ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉੱਥੇ ਉਸ ਤੋਂ ਗੁਰੂ ਹੋਣੋ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਹਾਇ ਮੈਂ ਗੁਰੂ ਦੀ ਹਾਜ਼ਰੀ ਤੇ ਕਹਿੰਦਾ ਮੈਂ ਉੱਥੇ ਚਲੋ ਉੱਥੇ ਉੱਪਰ ਤੇ ਪਹੁੰਚ ਕੇ ਪਹੁੰਚ ਜਾਓ ਉੱਥੇ ਬੋਲ ਕੇ ਬੋਲ ਕੇ ਸੰਗਤ ਨੂੰ ਦੱਸੋ ਤੇ ਕੋਲੋਂ ਨਾ ਬੋਲੋ ਨਾ ਤੁਸੀਂ ਬੋਲੋ ਨਾ ਇਹ ਜਿਹੜਾ ਵਿਆਹ ਲੱਗਿਆ ਮੈਂ ਗੁਰੂ ਦੀ ਹਾਜ਼ਰੀ ਤੇ ਕਹਿੰਦਾ ਸੰਗਤ ਦੀ ਹਾਜ਼ਰੀ ਤੇ ਕਹਿੰਦਾ ਮੈਂ ਬਿਲਕੁਲ ਉੱਥੇ ਰਹਿ ਚੇਲੇ ਸੀ ਇਹ ਵਿਆਹ ਮੇਰੇ ਗੁਰੂ ਦਾ ਜਾਣ ਕੇ ਲਾਇਆ ਆਏ ਮੇਰੀ ਰਾਤੀ ਅਗਾਰ ਤੋਂ ਬਾਅਦ ਵੀ ਮੈਂ ਬਾਲੀ ਦਾ ਕੰਡਮ ਨਹੀਂ ਕੀਤਾ ਇਹ ਮੇਰੀ ਗਲਤੀ ਆ ਪਰ ਮੈਂ ਹੈ ਵੀ ਤੇਰੇ ਅੱਗੇ ਸ਼ਰਿਆਵਾਂ ਦੇ ਅੰਦਰ